ਦਾਲ ਤਾਂ ਅਸੀਂ ਬਣਾਤੀ। ਬਲਕਾਰ ਦੀ ਮਾਂ ਉੱਥੇ ਬਰਮਾ ਕਾਰੋ, ਸਾਡੀ ਮਾਤਾ, ਦਸ ਬਾਰਾਂ ਬੀਬੀਆਂ ਅੰਦਰ ਲੰਗਰ 'ਚ, ਘੰਟੀ ਵਜਾਤੀ ਭਜਨ ਦੀ। ਤੇ ਬੀਬੀਆਂ ਵਾਲੇ ਪਾਸੇ ਗਿਆ, ਮੈਂ ਕਿਹਾ ਮਾਤਾ ਲੰਗਰ ਤਿਆਰ ਕਰਤਾ? ਕਿ ਭਾਈ ਅਸੀਂ ਤਾਂ ਕੋਈ ਲੰਗਰ ਨਹੀਂ ਪਕਾਇਆ। ਤੇ ਮੈਂ ਘੰਟੀ ਤਾਂ ਵੱਜ ਗਈ, ਇੱਕ ਘੰਟੇ ਬਾਅਦ ਦੂਜੀ ਘੰਟੀ ਵੱਜਣੀ ਹੈ। ਫਿਰ ਫਟਾਫਟ ਦੋਨੇ ਤੰਦੂਰ ਤਪਾਏ, ਆਟਾ ਗੁੰਨਿਆ, ਦੋ ਤੰਦੂਰ ਬਰਾਬਰ ਬਰਾਬਰ ਤਪਾਏ। ਫਿਰ ਘੰਟੇ ਦੇ ਵਿੱਚ ਹੀ ਲੰਗਰ ਤਿਆਰ ਹੋਇਆ ਬਾਬੇ ਦੀ ਮਿਹਰ ਨਾਲ, ਪਸੀਨੋ ਪਸੀਨੀ ਭੱਜ ਭੱਜ ਕੇ। ਇੱਕ ਘੰਟੇ 'ਚ ਕੀ ਬਣਦਾ? ਤੇ ਬਾਬਾ ਜੀ ਦੀ ਮਿਹਰ ਸੀਗੀ। ਇੱਕ ਤੰਦੂਰ ਤੇ ਸਾਢੇ ਤਿੰਨ ਸੌ ਰੋਟੀ ਲੱਗਦੀ ਸੀਗੀ, ਲਾਓ ਸਾਹਿਬ, ਸਾਢੇ ਤਿੰਨ ਸੌ ਰੋਟੀ। ਇੱਕ ਮਿੰਟ ਦੇ ਵਿੱਚ ਪੰਜ ਪੇੜੇ ਹੁੰਦੇ ਸੀਗੇ, ਇੱਕ ਮਿੰਟ 'ਚ ਪੰਜ ਪੇੜੇ। ਸਾਹਮਣੇ ਟਾਈਮ ਪੀਸ ਹੁੰਦਾ ਸੀਗਾ। ਹੁਣ ਇੱਕ ਮਿੰਟ 'ਚ ਪੰਜ ਪੇੜੇ ਕੋਈ ਵੀ ਬੀਬੀ ਨਹੀਂ ਬਣਾ ਸਕਦੀ ਕਿਤੇ, ਜ਼ੋਰ ਲਾ ਲਓ ਭਾਵੇਂ। ਉਹ ਬਾਬਾ ਜੀ ਕਰਵਾਉਂਦੇ ਸੀ ਉਹ, ਇੱਕ ਮਿੰਟ 'ਚ ਪੰਜ ਪੇੜੇ। ਹੈ ਜੀ, ਹਾਂ। ਤੇ ਹੁਣ ਤਾਂ ਅਸੀਂ ਰਾਣੀ ਹੁਣ ਤਾਂ ਕੁਛ ਨਹੀਂ ਕਰਦੇ, ਦੇਖੋ ਲੈ, ਹੁਣ ਜਮਾਂ ਵਿਹਲੇ ਹੀ ਹਾਂ। ਕਿਉਂ ਮੈਂ ਤਾਂ ਸਹੀ ਗੱਲ ਹੈ ਨਾ? ਹਾਂ, ਸਹੀ ਗੱਲ ਹੈ। ਦੇਖ ਲੈ, ਹੁਣ ਤਾਂ ਆਲਸੀ ਹੋ ਗਏ ਸੀ ਬਹੁਤ ਜ਼ਿਆਦਾ। ਹੈਂ, ਹੱਥੀਂ ਕਰਨਾ ਨਹੀਂ, ਪੱਕੇ ਪਕਾਈ ਭਾਲਦੇ ਹਾਂ। ਆਹ ਤਾਂ ਵਿਚਾਰੀਆਂ ਕੁੜੀਆਂ ਰਿੰਕੀ ਸ਼ਿੰਦੀ ਹੋ ਰਹੀਆਂ ਤੇ ਦਵਿੰਦਰ ਹੋ ਰਹੀਆਂ ਤੇ ਸਾਰੀਆਂ ਕੁੜੀਆਂ ਰੋਟੀ ਰਾਟੀ ਫਟਾਫਟ ਬਣਾ ਲੈਂਦੀਆਂ ਨਾ, ਨਹੀਂ ਤਾਂ ਹੁਣ ਭੁੱਖੇ ਭਾਵੇਂ।